ਕਿ ਪੰਜਾਬ ਦਾ ਪਹਿਲਾ ਵੱਡਾ ਦੌੜ ਮੁਕਾਬਲਾ
ਦਿਨ ਐਤਵਾਰ ਨੂੰ ਜਿਹੜਾ ਸਵੇਰ 5 ਵਜੇ ਇਹ ਜਿਹੜਾ ਦੌੜ ਮੁਕਾਬਲਾ ਸ਼ੁਰੂ ਕਰਵਾਇਆ ਜਾਵੇਗਾ ਜੀਰਾ ਬਾਈਪਾਸ ਤੋਂ ਲੈ ਕੇ ਤਲਵੰਡੀ ਭਾਈ ਤੱਕ।
ਜੀ।
ਫੀਸ ਕੋਈ ਨਹੀਂ ਆਪਣੀ ਹੈਗੀ ਜੀ।
ਜੀ ਵੀਰ ਜੀ, ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰੀ ਜਾਓ, ਆਪਣੇ ਕਮੈਂਟ ਜ਼ਰੂਰ ਦੇਣਾ, ਜਾਣਕਾਰੀ ਤੁਹਾਡੇ ਲਈ ਖਾਸ ਹੈ। ਖੇਡਾਂ ਦੇ ਵਿੱਚ ਰੁਚੀ ਰੱਖਣ ਵਾਲਿਆਂ ਲਈ ਇਹ ਵੀਡੀਓ ਖਾਸ ਹੋ ਸਕਦੀ ਹੈ, ਕਿਉਂਕਿ ਅਸੀਂ ਤੁਹਾਡੇ ਨਾਲ ਖਾਸ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੋ ਖੇਡਾਂ ਪ੍ਰਤੀ ਆਪਣੀ ਰੁਚੀ ਰੱਖਦੇ ਨੇ, ਦੌੜਾਂ ਪ੍ਰਤੀ ਆਪਣੀ ਰੁਚੀ ਰੱਖਦੇ ਨੇ, ਕਿਉਂਕਿ ਪੰਜਾਬ ਦਾ ਪਹਿਲਾ ਵੱਡਾ ਦੌੜ ਮੁਕਾਬਲਾ ਹੋ ਚੁੱਕਿਆ ਜੋ ਧਰਮਕੋਟ ਦੇ ਵਿੱਚ ਹੋਇਆ ਸੀਗਾ। ਸਾਰੀ ਗੱਲਬਾਤ ਕਰਾਂਗੇ, ਸਾਡੇ ਨਾਲ ਸੁੱਖ ਲਾਟੀਆ ਜੀ ਮੌਜੂਦ ਹੈਗੇ ਨੇ, ਕਿਉਂਕਿ ਉਹਨਾਂ ਦੇ ਨਾਲ ਸਰ ਪੀਪੀ ਸੁਖਵਿੰਦਰ ਜੀ ਨੇ ਜੋ ਵਿਸ਼ੇਸ਼ ਸਹਿਯੋਗ ਕਰਕੇ ਵੱਡੇ ਪੱਧਰ ਤੇ ਜਿਹੜਾ ਵੱਡਾ ਦੌੜ ਮੁਕਾਬਲਾ, ਪੰਜਾਬ ਦਾ ਪਹਿਲਾ ਦੌੜ ਮੁਕਾਬਲਾ ਸ਼ੁਰੂ ਕਰਵਾਇਆ, ਜਿਸ ਦਾ ਐਲਾਨ ਉਹਨਾਂ ਨੇ ਕੀਤਾ। ਉਸ ਤੋਂ ਬਾਅਦ ਕਾਫੀ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਤੇ ਖਿਡਾਰੀ ਉਸ ਜਗ੍ਹਾ ਪਹੁੰਚੇ ਤੇ ਉਹਨਾਂ ਨੂੰ ਉਸ ਸਤਹ ਤੇ ਸਨਮਾਨਿਤ ਵੀ ਕੀਤਾ ਗਿਆ ਜਿਸ ਤਰ੍ਹਾਂ ਉਹਨਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ। ਸਾਡੇ ਨਾਲ ਸੁੱਖ ਲਾਟੀਆ ਜੀ ਮੌਜੂਦ ਹੈਗੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਧੰਨਵਾਦ ਵੀਰ ਜੀ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ।
ਸਤਿ ਸ਼੍ਰੀ ਅਕਾਲ ਜੀ।
ਸਰ, ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ, ਕਿਉਂਕਿ ਜਿਹੜਾ ਦੌੜ ਮੁਕਾਬਲਾ, ਦੂਸਰਾ ਦੌੜ ਮੁਕਾਬਲਾ ਹੋ ਰਿਹਾ, ਕਿਹਾ ਜਾ ਰਿਹਾ ਕਿ ਉਹ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੋ ਰਿਹਾ, ਕਿਸ ਜਗ੍ਹਾ ਤੇ ਹੋ ਰਿਹਾ ਹੈ, ਕਿਸ ਦਿਨ ਹੋ ਰਿਹਾ ਹੈ, ਜਾਣਕਾਰੀ ਜ਼ਰੂਰ ਸਾਂਝੀ ਕਰੋ
ਸੋ ਸਭ ਤੋਂ ਪਹਿਲਾਂ ਤਾਂ ਸਾਰੇ ਜਿਹੜੇ ਭੈਣ ਭਰਾ ਦੇਖਦੇ ਨੇ ਉਹਨਾਂ ਦਾ ਸ਼ੁਕਰਾਨਾ ਕਿ ਉਹ ਜਿਹੜਾ ਮਾਣ ਸਤਿਕਾਰ ਜਿਹੜਾ ਲਗਾਤਾਰ ਬਖਸ਼ਦੇ ਰਹਿੰਦੇ ਨੇ।
ਜੀ।
ਦੂਜੀ ਗੱਲ ਆ ਕਿ ਸਭ ਤੋਂ ਵੱਡੀ ਕਿ ਸਰ ਪੀਪੀ ਸੁਖਵਿੰਦਰ ਸਰ ਦੇ ਉਪਰਾਲੇ ਸਦਕਾ ਪਹਿਲਾ ਦੌੜ ਮੁਕਾਬਲਾ ਜਿਹੜਾ
ਮੋਗਾ ਦੇ
ਲੋਹਾਰਾ ਚੌਂਕ ਮੋਗਾ ਤੋਂ ਧਰਮਕੋਟ ਤੱਕ ਜਿਹੜਾ ਉਹ ਸਫਲ ਰਿਹਾ, ਜਿਸ ਦੇ ਵਿੱਚ ਤਿੰਨ ਤਰ੍ਹਾਂ ਦੇ ਇਨਾਮ ਰੱਖੇ ਗਏ, 11,000, 7100 ਤੇ 5100।
ਜੀ। ਜੀ।
ਕੁਛ ਜਿਹੜੇ ਆ 15-1500 ਇਨਾਮ ਆ, ਕੁਛ ਹੋਰ ਜਿਹੜੇ ਖਿਡਾਰੀਆਂ ਨੂੰ ਉਹ ਵੀ ਦਿੱਤੇ ਗਏ।
ਜੀ।
ਤੇ ਹੁਣ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਦੂਜਾ ਦੌੜ ਮੁਕਾਬਲਾ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ, ਜਿਸ ਦਾ ਜਿਹੜਾ ਦੌੜ ਆ ਜੀਰਾ ਬਾਈਪਾਸ ਤੋਂ ਲੈ ਕੇ ਤਲਵੰਡੀ ਭਾਈ ਤੱਕ ਹੋਵੇਗੀ, ਜਿਹੜਾ ਲਗਭਗ 12 ਕੁ ਕਿਲੋਮੀਟਰ ਦਾ ਏਰੀਆ ਕਵਰ ਕਰੇਗੀ।
ਜੀ ਜੀ।
ਸੋ ਇਸ ਦੇ ਵਿੱਚ ਕੁਝ ਕੰਡੀਸ਼ਨਾਂ ਇਹ ਨੇ ਕਿ 10 ਅਗਸਤ 2025 ਦਿਨ ਐਤਵਾਰ ਨੂੰ ਜਿਹੜਾ ਸਵੇਰ 5 ਵਜੇ ਇਹ ਜਿਹੜਾ ਦੌੜ ਮੁਕਾਬਲਾ ਸ਼ੁਰੂ ਕਰਵਾਇਆ ਜਾਵੇਗਾ ਜੀਰਾ ਬਾਈਪਾਸ ਤੋਂ ਲੈ ਕੇ ਤਲਵੰਡੀ ਭਾਈ ਤੱਕ।
ਜੀ,
ਸੋ ਪਹਿਲਾ ਇਨਾਮ ਇਸ ਦੇ ਵਿੱਚ ਜਿਹੜਾ 11,000 ਆ, ਦੂਜਾ ਇਨਾਮ 7100 ਆ, ਤੀਜਾ ਇਨਾਮ ਜਿਹੜਾ 5100 ਰੱਖਿਆ ਗਿਆ।
ਜੀ। ਜਿਹੜਾ ਦੌੜ ਮੁਕਾਬਲਾ ਕਰਵਾਇਆ ਜਾ ਰਿਹਾ, ਕਿਹਨਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਕਿਸ ਤਰ੍ਹਾਂ ਕਿਸ ਤਰ੍ਹਾਂ ਉਪਰਾਲਾ ਕੀਤਾ ਜਾ ਰਿਹਾ ਜੀ?
ਇਹ ਨਾ ਪਹਿਲਾਂ ਜਿਹੜਾ ਦੌੜ ਮੁਕਾਬਲਾ ਕਰਵਾਇਆ ਗਿਆ ਸੀ ਉਸ ਦੇ ਵਿੱਚ ਜਿਹੜਾ ਜ਼ਿਆਦਾ ਯੋਗਦਾਨ ਜਿਹੜਾ ਰਿਹਾ ਸੀਗਾ ਉਹ ਜਸ ਭਿੰਡਰ ਵੀਰ ਜੀ ਆ, ਭਿੰਡਰ ਪਿੰਡ ਤੋਂ ਮੋਗੇ ਤੋਂ, ਉਹਨਾਂ ਦਾ ਸੀਗਾ।
ਜੀ ਜੀ
ਤੇ ਜਿਹੜਾ ਸਾਰਾ ਕਰਤਾ ਧਰਤਾ ਉਹ ਸਰ ਪੀਪੀ ਸੁਖਵਿੰਦਰ ਆ, ਤੇ ਉਹਨਾਂ ਦੇ ਨੀਚੇ ਜਿਹੜਾ ਸਾਰੇ ਮੈਂ ਜਿਵੇਂ ਹੋ ਗਿਆ, ਨਵੀਂ ਧਰਮਕੋਟ ਹੋ ਗਿਆ, ਸਾਰੇ ਜਿਹੜੀ ਟੀਮ ਆ ਸਾਰੇ ਜਿਹੜੇ ਵੀਰ ਆ ਉਹ ਸਾਰੇ ਜਿਹੜੇ ਰਲ ਮਿਲ ਕੇ ਜਿਹੜਾ ਸਹਿਯੋਗ ਦਿੰਦੇ ਆ।
ਜੀ ਜੀ। ਉਹਨਾਂ ਦੀ ਪੂਰੀ ਟੀਮ ਜੀ। ਜੀ ਜੀ। ਇਹ ਦੂਸਰਾ ਦੌੜ ਮੁਕਾਬਲੇ ਦੀ ਜਾਣਕਾਰੀ ਤੁਸੀਂ ਜ਼ਰੂਰ ਦਿੱਤੀ, ਪਰ ਜ਼ਰੂਰ ਦੱਸ ਦਿਓ ਖਿਡਾਰੀਆਂ ਨੂੰ ਕਿ ਉੱਥੇ ਜਿੱਦਾਂ ਟਾਈਮਿੰਗ ਕੀ ਰਹੇਗੀ, ਕੀ ਪ੍ਰੋਸੈਸ ਹੋਊਗਾ, ਜਿਹੜਾ ਉਹਨਾਂ ਨੂੰ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ, ਕਿਸ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਹੈਲਪਲਾਈਨ ਨੰਬਰ ਕੀ ਰਹੂਗਾ ਜੇਕਰ ਉਹ ਤੁਹਾਡੇ ਨਾਲ ਸੰਪਰਕ ਕਰਦੇ ਨੇ, ਜੇਕਰ ਆਪਣੇ ਕੰਟੈਂਟ ਦੇ ਵਿੱਚ ਆਉਂਦੇ ਆ ਜੀ।
ਹਾਂਜੀ। ਰਜਿਸਟ੍ਰੇਸ਼ਨ ਫੀਸ ਤਾਂ ਮੇਰੇ ਵੀਰੋ ਆਪਾਂ ਜ਼ੀਰੋ ਹੀ ਰੱਖੀ ਆ, ਕਿਸੇ ਦੀ ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਗੀ।
ਜੀ
ਪਰ ਦੋ ਨੰਬਰ ਅਸੀਂ ਜਿਹੜੇ ਆਨਲਾਈਨ ਕੀਤੇ ਹੋਏ ਆ, WhatsApp ਜਿਨ੍ਹਾਂ 'ਤੇ ਚੱਲਦਾ ਹੈ, ਨੰਬਰ ਤੁਹਾਨੂੰ ਮੈਂ ਬੋਲ ਕੇ ਦੱਸ ਦਿੰਦਾ, ਇਕੱਲੇ ਇਕੱਲੇ ਅੱਖਰ ਪੰਜਾਬੀ ਦੇ ਵਿੱਚ ਦੱਸੂਗਾ।
ਜੀ
897600008, ਮਤਲਬ ਕਿ 99760 ਤੇ 4 ਜ਼ੀਰੋਆਂ ਤੇ 8।
ਜੀ ਜੀ
ਇਹ ਹੈਗਾ ਨਵੀਂ ਵੀਰ ਦਾ ਨੰਬਰ। ਇਸ ਨੰਬਰ ਤੇ ਤੁਸੀਂ WhatsApp ਤੇ ਆਪਣਾ ਆਧਾਰ ਕਾਰਡ ਭੇਜ ਕੇ ਜਿਹੜਾ ਰਜਿਸਟ੍ਰੇਸ਼ਨ ਸ਼ੁਰੂ ਕਰਵਾ ਸਕਦੇ ਹੋ। ਦੂਜਾ ਵੀਰ ਆ ਨੰਬਰ ਹੈਗਾ 6284902537।
ਜੀ।
ਇਹ ਮੈਂ ਆਪ ਸਕਰੀਨ ਦੇ ਉੱਪਰ ਵੀ ਲਾ ਦਾਂਗੇ। ਇਹ ਨੰਬਰਾਂ ਤੇ ਤੁਸੀਂ WhatsApp ਜਿਹੜਾ ਵਾ ਰਜਿਸਟ੍ਰੇਸ਼ਨ ਇੱਕ ਵਾਰ ਜ਼ਰੂਰ ਕਰਵਾ ਲਿਓ।
ਜੀ, ਫੀਸ ਕੋਈ ਨਹੀਂ।
ਫੀਸ ਕੋਈ ਨਹੀਂ ਆਪਣੀ ਗੀ।
ਜੀ ਵੀਰ ਜੀ, ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰੀ ਜਾਓ, ਆਪਣੇ ਕਮੈਂਟ ਜ਼ਰੂਰ ਦੇਣਾ, ਜਾਣਕਾਰੀ ਤੁਹਾਡੇ ਲਈ ਖਾਸ ਹੈ। ਜਿਹੜਾ ਸਮਾਂ ਜ਼ਰੂਰ ਦੱਸੋ, ਸਮਾਂ ਕੀ ਰਹੂਗਾ ਜੀ?
ਸਮਾਂ ਜਿਹੜਾ ਆਪਾਂ ਹਰ ਜਿਹੜਾ ਦੌੜ ਮੁਕਾਬਲਾ ਵਾ, ਇਹ ਵੀ ਜਿਹੜਾ ਦੌੜ ਮੁਕਾਬਲਾ ਸਵੇਰ ਜਿਹੜਾ 5 ਵਜੇ 10 ਅਗਸਤ 2025 ਨੂੰ ਦਿਨ ਐਤਵਾਰ ਬਣੂਗਾ, ਕਿ ਲਗਭਗ ਜਿਹੜੇ ਆਪਣੇ ਦੌੜ ਮੁਕਾਬਲੇ ਉਹ ਐਤਵਾਰ ਹੀ ਆਪਾਂ ਰੱਖਦੇ ਆ ਤੇ ਸਵੇਰ 5 ਵਜੇ ਜਿਹੜੀ ਦੌੜ ਉਹ ਸ਼ੁਰੂ ਹੋ ਜਾਵੇਗੀ।
ਜੀ ਜੀ ਜੀ।
ਸੋ ਬਾਕੀ ਜਿਹੜਾ ਵਾ ਡਰੋਨਾਂ ਦੇ ਨਾਲ ਸਾਰੀ ਜਿਹੜੀ ਕਵਰੇਜ ਕੀਤੀ ਜਾਊਗੀ।
ਠੀਕ ਹੈ ਜੀ।
ਕੋਈ ਵੀ ਖਿਡਾਰੀ ਜਿਹੜਾ ਨਸ਼ਾ ਕਰਕੇ ਆਉਣ ਦੀ ਕੋਸ਼ਿਸ਼ ਨਾ ਕਰੇ। ਜਿਹੜੀ ਉੱਥੇ ਆਪਣੇ ਮੈਡੀਕਲ ਟੀਮ ਵੀ ਇਸ ਵਾਰ ਲਾਵਾਂਗੇ ਵੱਡੇ ਪੱਧਰ ਤੇ, ਉਹ ਵੀ ਚੈਕਿੰਗ ਹੋਊਗੀ।
ਜੀ ਜੀ ਜੀ
ਬਾਕੀ ਜਿਹੜੇ ਆਪਣੇ ਦੇ ਜਿਹੜੇ ਵੀਰ ਦੌੜਾਕ ਆ ਉਹ ਵੀ ਜ਼ਰੂਰ ਆਉਣ ਤੇ ਜਿਹੜੇ ਆ ਸਾਡੇ ਉੱਥੇ ਨਾਲ ਹੈਲਪ ਕਰ ਸਕਦੇ ਆ, ਚਲੋ ਉਹਨਾਂ ਦੀ ਵੀ ਕੋਈ ਪਾਣੀ ਪੂਣੀ ਫੜਾਉਣ ਸਮਰਥਨ।
ਜੀ, ਸਮਰਥਾਂ ਜੀ ਜੀ
ਹਾਂਜੀ, ਕਿਉਂਕਿ ਸਾਨੂੰ ਕਿਉਂਕਿ ਇਹ ਕੰਮ ਆਪਾਂ ਇੱਕ ਦੋ ਤਾਂ ਕਰਨਾ ਨਹੀਂ, ਪੂਰੇ ਪੰਜਾਬ ਦਾ ਕਸਬਾ, ਪਿੰਡ, ਸ਼ਹਿਰ, ਜ਼ਿਲ੍ਹੇ ਸਾਰੇ ਆਪਾਂ ਜਿਹੜੇ ਕਵਰ ਕਰਨੇ ਆਉਣ ਵਾਲੇ ਸਮੇਂ ਦੇ ਵਿੱਚ।
ਜੀ ਜੀ
ਇਸ ਦੇ ਵਿੱਚ ਸਰ ਪੀਪੀ ਸੁਖਵਿੰਦਰ ਦਾ ਐਲਾਨ ਇਹ ਵੀ ਕੀਤਾ ਹੈ ਕਿ ਸਮੇਂ ਤੋਂ ਬਾਅਦ ਜਿਹੜਾ ਜਦੋਂ ਵੱਡਾ ਫਾਈਨਲ ਕਰਾਂਗੇ, ਉਸ ਦੇ ਵਿੱਚ ਲੱਖਾਂ ਰੁਪਈਆਂ ਦੇ ਇਨਾਮ ਜਿਹੜੇ ਉਹ ਵੀ ਰੱਖੇ ਜਾਣਗੇ ਬਾਅਦ ਦੇ ਵਿੱਚ।
ਜੀ ਜੀ। ਸੁਖਵੀਰ, ਤੁਸੀਂ ਜਾਣਕਾਰੀ ਸਾਂਝੀ ਕੀਤੀ ਕਿ ਸਮਾਂ ਸਵੇਰੇ 5 ਵਜੇ ਦਾ ਹੋਵੇਗਾ। ਇਹ ਜ਼ਰੂਰ ਜਾਣਕਾਰੀ ਸਾਂਝੀ ਕਰ ਦਿਓ, ਕਿਉਂਕਿ ਕਈ ਵਾਰੀ ਕੁਝ ਖਿਡਾਰੀ ਦੂਰ ਦੁਰਾਡੇ ਤੋਂ ਆਉਂਦੇ ਆ, ਨਾਈਟ ਸਟੇ ਕਿੱਦਾਂ ਕਰਨਗੇ, ਕਿਸ ਤਰ੍ਹਾਂ ਉਹ ਪ੍ਰਬੰਧ ਕੀਤੇ ਗਏ ਆ ਜਾਂ ਉਹ ਆਪਣੇ ਪੱਧਰ ਤੇ ਕਰਨਗੇ ਜੀ?
ਇਹਦੇ ਵਿੱਚ ਇਹ ਆ ਕਿ ਜਿਹੜਾ ਵੀ ਅਸੀਂ ਮੁਕਾਬਲਾ ਰੱਖਦੇ ਹਾਂ ਲਗਭਗ ਕਿਸੇ ਬੱਸ ਅੱਡੇ ਦੇ ਜਾਂ ਉੱਥੇ ਨੇੜੇ ਤੇੜੇ ਹੀ ਰੱਖੀਦਾ।
ਜੀ
ਜੇਕਰ ਕੋਈ ਵੀ ਵੀਰ ਜਿਹੜਾ ਅੰਮ੍ਰਿਤਸਰੋਂ ਆਊਗਾ, ਉਹ ਵੀ ਜੀਰੇ ਬੱਸ ਅੱਡੇ ਜਿਹੜਾ ਆਪਣਾ ਠਹਿਰਾਅ ਕਰ ਸਕਦਾ। ਜੇਕਰ ਕੋਈ ਫਰੀਦਕੋਟ ਤੋਂ, ਬਠਿੰਡੇ ਆਊਗਾ, ਪਾਸਿਓਂ ਆਊਗਾ, ਉਹ ਵੀ ਬੱਸ ਅੱਡੇ ਜਿਹੜਾ ਜੀਰੇ ਠਹਿਰਾਅ ਕਰ ਸਕਦਾ।
ਜੀ ਜੀ
ਕਿਉਂਕਿ ਥੋੜ੍ਹੀ ਜਿਹੀ ਅਜੇ ਆਪਣੀ ਟੀਮ ਵਰਕ ਦਾ ਸਿਸਟਮ ਚੱਲਦਾ ਪਿਆ, ਜਿੱਦਾਂ ਜਿੱਦਾਂ ਅਗਾਂਹ ਪਲੈਨਿੰਗ ਹੋਊਗੀ ਉੱਦਾਂ ਦਾ ਜਿਹੜਾ ਆਪਾਂ ਰਹਿਣ ਦਾ ਪ੍ਰਬੰਧ ਉਹ ਵੀ ਲਗਾਤਾਰ ਜਿਹੜਾ ਨਾਲ ਨਾਲ ਕਰਦੇ ਜਾਵਾਂਗੇ।
ਜੀ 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 ਜੀ।
ਹਾਂਜੀ।
ਦੇਖਣ ਵਾਲੇ ਵੀਰਾਂ ਨੂੰ ਇਹ ਵੀ ਬੇਨਤੀ ਕਰੋਗੇ ਕਿ ਵੱਧ ਤੋਂ ਵੱਧ ਵੀਰ ਸਾਡੇ ਨਾਲ ਜੁੜੋ, ਤਾਂ ਕਿ ਜਿਹੜਾ ਮੈਨੇਜਮੈਂਟ ਸਿਸਟਮ ਆ ਬੜੇ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ, ਖਿਡਾਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ।
ਇਹ ਵੀਰ ਜੀ ਕੋਈ ਵੀ ਜਿਹੜਾ ਆਪਾਂ ਕੰਮ ਦੁਨੀਆ ਦੇ ਵਿੱਚ ਸ਼ੁਰੂ ਕਰਦੇ ਆ, ਕੋਈ ਵੀ ਦੌੜ ਮੁਕਾਬਲੇ ਗਿਣ ਲਓ, ਖੇਡ ਮੁਕਾਬਲੇ ਕਿਸੇ ਵੀ ਤਰ੍ਹਾਂ ਦੇ, ਉਹਦੇ ਵਿੱਚ ਟੀਮ ਵਰਕ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਆ।
ਜੀ ਜੀ
ਸੋ ਆਪਾਂ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਾਂ ਨੂੰ ਮੌਕਾ ਮਿਲਿਆ ਕਿ ਸਰ ਪੀਪੀ ਸੁਖਵਿੰਦਰ ਦੇ ਥਰੂ ਜਿਹੜਾ ਆਪਾਂ ਐਡਾ ਵੱਡਾ ਕਾਰਜ ਸਰ ਨੇ ਆਰੰਭ ਕੀਤਾ ਤੇ ਆਪਾਂ ਉਹਨਾਂ ਨੂੰ ਪੂਰਾ ਕਰੀਏ, ਲਗਾਤਾਰ ਉਹਨਾਂ ਨਾਲ ਜੁੜੀਏ, ਵਧੀਆ ਵਧੀਆ ਬੰਦੇ ਜਿਹੜੇ ਜੁੜੀਏ।
ਜੀ ਜੀ
ਕਿ ਕਈ ਵਾਰੀ ਹੁੰਦਾ ਹੈ ਕਿ ਕੁਛ ਇਨਸਾਨ ਜੁੜ ਜਾਂਦੇ ਆ, ਇੱਕ ਟੀਮ ਵਰਕ ਤੁਸੀਂ ਸਮਝਦੇ ਹੋ ਕਿ ਟੀਮ ਦੇ ਵਿੱਚ ਬੜਾ ਵਾਧੇ ਘਾਟੇ ਚੱਲਦੇ ਰਹਿੰਦੇ ਹੁੰਦੇ ਆ, ਠੀਕ ਹੈ ਨਾ?
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ
ਹਿਸਾਬ ਤਾਂ ਬੜਾ ਸਿਸਟਮ ਲੰਮਾ ਚੌੜਾ ਹੁੰਦਾ ਤੇ ਇਹ ਜਿਹੜਾ ਕੰਮ ਕੁਛ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ, ਤੁਹਾਡੇ ਸਹਿਯੋਗ ਨਾਲ ਹੀ ਆ।
ਜੀ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ, ਅੱਗੇ ਦੌੜਾਕਾਂ ਤੱਕ ਪਹੁੰਚੇਗੀ ਵੀਡੀਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇਗੀ, ਉਹ ਆਉਣਗੇ, ਵੇਖਣਗੇ ਇਹ ਜਿਹੜਾ ਦੌੜ ਮੁਕਾਬਲਾ ਲੋਕਾਂ ਦੇ।
ਜੀ ਜੀ
ਇਸ ਦੇ ਵਿੱਚ ਮੈਂ ਤੁਹਾਨੂੰ ਇਹ ਕਲੀਅਰ ਕਰਦਾ ਕਿ ਓਨਲੀ ਫੋਰ ਮੇਲ ਆ ਤੇ ਉਮਰ ਦਾ ਇਹਦੇ ਵਿੱਚ ਕੋਈ ਆਪਾਂ ਨਹੀਂ ਰੱਖਿਆ ਉਮਰ।
ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਜੋ ਸਿਸਟਮ ਜਿੱਦਾਂ ਜਿੱਦਾਂ ਚੱਲੂਗਾ ਉਸ ਹਿਸਾਬ ਨਾਲ ਸਿਸਟਮ ਸੈੱਟ ਕੀਤਾ ਜਾਏਗਾ ਅੱਗੇ।
ਹਾਂਜੀ।
ਸੋ ਇੱਕ ਮੌਕਾ ਜ਼ਰੂਰ ਹੈਗਾ, ਕਿਉਂਕਿ ਕੁਝ ਖਿਡਾਰੀ ਅਜਿਹੇ ਵੀ ਹੁੰਦੇ ਨੇ ਜੋ ਮਿਡਲ ਕਲਾਸ ਫੈਮਿਲੀ ਨਾਲ ਸੰਬੰਧਿਤ ਹੁੰਦੇ ਨੇ। ਨਾਮ ਦੇ ਜ਼ਰੀਏ ਇੱਕ ਵੱਡਾ ਉਹਨਾਂ ਨੂੰ ਮੌਕਾ ਮਿਲ ਸਕਦਾ ਕਿ ਉਹ ਆਪਣੀ ਜਿਹੜੀ ਰੁਚੀ ਹੈਗੀ ਹੈ ਜੋ ਖੇਡਾਂ ਪ੍ਰਤੀ ਦਿਖਾ ਰਹੇ ਨੇ, ਉਸ ਸੰਬੰਧੀ ਜਿਹੜੀ ਰੁਚੀ ਆਪਣੀ ਲਗਾਤਾਰ ਜਾਰੀ ਰੱਖ ਕੇ ਇਸ ਖੇਡ ਮੁਕਾਬਲੇ ਦੇ ਵਿੱਚ ਭਾਗ ਲੈਣ ਤੇ ਆਪਣੇ ਆਪ ਨੂੰ ਜਿਹੜਾ ਆਪਣੀ ਮਿਹਨਤ ਨੂੰ ਸਿੱਧ ਕਰਨ, ਆਪਣੀ ਮਿਹਨਤ ਨੂੰ ਸਾਬਤ ਕਰਨ ਤੇ ਵੱਡੇ ਪੱਧਰ ਤੇ ਨਾਮ ਹਾਸਲ ਕਰਨ। ਸੋ ਇਹ ਉਪਰਾਲਾ ਸੁਖਵੀਰ ਨੇ ਦੱਸਿਆ ਕਿ ਜਿਹੜਾ ਪੀਪੀ ਸੁਖਵਿੰਦਰ ਜੀ ਵੱਲੋਂ ਉਹਨਾਂ ਦੀ ਪੂਰੀ ਟੀਮ ਦੇ ਸਦਕਾ ਕੀਤਾ ਜਾ ਰਿਹਾ। ਸੋ ਵੱਧ ਤੋਂ ਵੱਧ ਵੀਰ ਜ਼ਰੂਰ ਪਹੁੰਚੋ, ਇੱਕ ਲਾਈਕ ਪੀਪੀ ਸੁਖਵਿੰਦਰ ਲਈ ਜ਼ਰੂਰ ਕਰਨਾ। ਸੋ ਧੰਨਵਾਦ।